ਆਸਾ ਬਾਣੀ ਸ੍ਰੀ ਰਵਿਦਾਸ ਜੀਓ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਬਿਨਾਸ। ਪੰਚ ਦੋਖ ਅਸਾਧ ਜਾ ਮਹਿ ਤਾ ਕੀ ਕੇਤਕ ਆਸ। ਮਾਧੋ ਅਬਿਦਿਆ ਹਿਤ ਕੀਨ ਬਿਬੇਕ ਦੀਪ ਮਲੀਨ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਚਾਰ ਸੌ ਛਿਆਸੀ, ਭਗਤਾਂ ਕੀ ਬਾਣੀ ਦੇ ਅੰਤਰਗਤ ਆਸਾ ਰਾਗ ਦੇ ਵਿੱਚ ਸ੍ਰੀ ਰਵਿਦਾਸ ਜੀਓ ਕਾ ਪਹਿਲਾ ਬਚਨ। ਆਸਾ ਬਾਣੀ ਸ੍ਰੀ ਰਵਿਦਾਸ ਜੀਓ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ ਮੰਗਲ, ਅਰਥਾਤ ਕਿ ਓੰਕਾਰ ਇੱਕ ਹੈ, ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਦੁਆਰਾ ਮਿਲਦਾ ਹੈ। ਸੋ ਆਪਣੇ ਬਚਨ ਦੇ ਪਹਿਲੇ ਪਦੇ ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਬਿਨਾਸ। ਪੰਚ ਦੋਖ ਅਸਾਧ ਜਾ ਮਹਿ ਤਾ ਕੀ ਕੇਤਕ ਆਸ। ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਬਿਨਾਸ। ਮ੍ਰਿਗ ਕਹਿੰਦੇ ਨੇ ਹਿਰਨ ਨੂੰ, ਮੀਨ ਕਹਿੰਦੇ ਨੇ ਮੱਛੀ ਨੂੰ, ਭ੍ਰਿੰਗ ਕਹਿੰਦੇ ਨੇ ਭੌਰੇ ਨੂੰ, ਪਤੰਗਾ ਕਹਿੰਦੇ ਨੇ ਭਮੱਕੜ ਨੂੰ, ਕੁੰਚਰ ਕਹਿੰਦੇ ਨੇ ਹਾਥੀ ਨੂੰ। ਮਹਾਰਾਜ ਕਹਿੰਦੇ ਹਿਰਨ, ਮੱਛੀ, ਭੌਰਾ, ਪਤੰਗਾ ਤੇ ਹਾਥੀ ਆਦਿ ਸਾਰੇ ਜੀਵ ਕੇਵਲ ਆਪਣੇ ਇੱਕ ਇੱਕ ਦੋਸ਼ ਅਥਵਾ ਐਬ ਕਰਕੇ ਹੀ ਤਬਾਹ ਬਰਬਾਦ ਹੋ ਗਏ। ਪਰੰਤੂ ਪਾਤਸ਼ਾਹ ਕਹਿੰਦੇ ਪੰਚ ਦੋਖ ਅਸਾਧ ਜਾ ਮਹਿ ਤਾ ਕੀ ਕੇਤਕ ਆਸ। ਪੰਚ ਦੋਖ ਅਸਾਧ ਜਾ ਮਹਿ, ਅਰਥਾਤ ਕਿ ਜਿਹੜੇ ਕੇਵਲ ਇੱਕ ਮਨੁੱਖ ਮਾਤਰ ਦੇ ਵਿੱਚ ਹੀ ਇਹ ਸਾਰੇ ਦੇ ਸਾਰੇ ਪੰਜੇ ਅਸਾਧ ਰੋਗ ਹਨ। ਮਹਾਰਾਜ ਕਹਿੰਦੇ ਤਾ ਕੀ ਕੇਤਕ ਆਸ, ਅਰਥਾਤ ਕਿ ਉਸ ਮਨੁੱਖ ਮਾਤਰ ਦੇ ਬਚਾਅ ਦੀ ਭਲਾ ਕੀ ਆਸ ਹੋ ਸਕਦੀ ਭਾਈ, ਉਹਦੇ ਬਚਾਅ ਦੀ ਕੀ ਉਮੀਦ ਹੋ ਸਕਦੀ, ਭਾਵ ਕਿ ਕੋਈ ਵੀ ਨਹੀਂ। ਜ਼ਿਕਰਯੋਗ ਹੈ ਕਿ ਮਿਰਗ ਅਥਵਾ ਹਿਰਨ ਨੂੰ ਫੜਨ ਦੇ ਲਈ ਘੰਡੇ ਹੇੜੇ ਦੀ ਆਵਾਜ਼ ਉਤਪੰਨ ਕੀਤੀ ਜਾਂਦੀ ਸ਼ਿਕਾਰੀ ਦੇ ਦੁਆਰਾ, ਔਰ ਆਪਣੇ ਕੰਨਾਂ ਦਾ ਮੁਥਾਜ ਹਿਰਨ ਉਹ ਆਵਾਜ਼ ਨੂੰ ਸੁਣਨ ਦੇ ਲਈ ਉਧਰ ਨੂੰ ਤੁਰਿਆ ਆਉਂਦਾ ਹੈ। ਉਹ ਸ਼ਿਕਾਰੀ ਉਹਦੇ ਤੀਰ ਮਾਰਦਾ ਜ਼ਖਮੀ ਹੋਇਆ ਵੀ ਉਧਰ ਨੂੰ ਤੁਰਿਆ ਆਉਂਦਾ ਹੈ। ਔਰ ਮੀਨ ਅਰਥਾਤ ਮੱਛੀ ਨੂੰ ਫੜਨ ਦੇ ਲਈ ਸ਼ਿਕਾਰੀ ਕੁੰਡੀ ਦੇ ਉੱਪਰ ਆਟਾ ਵਗੈਰਾ ਲਾ ਕੇ ਸੁੱਟ ਦਿੰਦਾ ਪਾਣੀ ਦੇ ਵਿੱਚ, ਮੱਛੀ ਆਟੇ ਨੂੰ ਕੁੰਡੀ ਦੇ ਸਮੇਤ ਹੀ ਨਿਗਲ ਲੈਂਦੀ ਹੈ, ਫੜੀ ਜਾਂਦੀ ਹੈ। ਭਰਿੰਗ ਕਹਿੰਦੇ ਨੇ ਭੌਰੇ ਨੂੰ, ਭੌਰਾ ਜਿਹੜਾ ਨੱਕ ਦਾ ਮੁਥਾਜ ਹੈ, ਕਮਲ ਦੇ ਫੁੱਲ 'ਚ ਬਹਿ ਜਾਂਦਾ ਹੈ ਔਰ ਜਿਵੇਂ ਜਿਵੇਂ ਸੂਰਜ ਛਿਪਦਾ ਜਾਂਦਾ, ਕਮਲ ਦੀਆਂ ਪੰਖੜੀਆਂ ਬੰਦ ਹੁੰਦੀਆਂ ਜਾਂਦੀਆਂ। ਵਾਸ਼ਨਾ ਦਾ ਮੰਤਰ ਮੁਗਧ ਹੋਇਆ, ਉਹਨੂੰ ਪਤਾ ਵੀ ਨਹੀਂ ਲੱਗਦਾ ਕਿਹੜੇ ਵੇਲੇ ਕਮਲ ਦੀਆਂ ਪੰਖੜੀਆਂ ਬੰਦ ਹੋ ਜਾਂਦੀਆਂ, ਕੈਦ ਹੋ ਕੇ ਰਹਿ ਜਾਂਦਾ ਹੈ। ਔਰ ਜਿਹੜਾ ਪਤੰਗਾ ਹੈ, ਇਹ ਅੱਖਾਂ ਦਾ ਮੁਥਾਜ ਹੈ, ਦੀਵੇ ਦੀ ਲਾਟ ਬਲਦੀ ਵੇਖ ਕੇ, ਮੱਚਦੀ ਵੇਖ ਕੇ ਉਹਦੇ ਵੱਲ ਨੂੰ ਜਾਂਦਾ, ਇਹਦੇ ਖੰਭ ਸੜ ਜਾਂਦੇ ਨੇ, ਆਪ ਵੀ ਸੜ ਜਾਂਦਾ ਪਰ ਪਿੱਛੇ ਨਹੀਂ ਪਰਤਦਾ। ਔਰ ਜਿਹੜਾ ਕੁੰਚਰ ਹਾਥੀ ਇੰਦਰੀ ਦਾ ਮੁਥਾਜ ਹੈ, ਕਾਗਜ਼ ਦੀ ਹਥਣੀ ਬਣਾ ਕੇ ਇੱਕ ਟੋਆ ਪੁੱਟ ਕੇ ਉੱਪਰ ਕੱਖ ਤੀਲੇ ਪਾ ਕੇ ਉੱਪਰ ਕਲਬੂਤ ਰੱਖ ਦਿੰਦੇ ਨੇ ਹਥਣੀ ਦਾ। ਔਰ ਕਾਮ 'ਚ ਗਲਤਾਨ ਹਾਥੀ ਆਉਂਦਾ, ਟੋਏ 'ਚ ਡਿੱਗ ਪੈਂਦਾ, ਕਿੰਨੇ ਦਿਨ ਇਹਨੂੰ ਭੁੱਖਾ ਰੱਖਦੇ ਨੇ, ਫੜ ਲਿਆ ਜਾਂਦਾ ਹੈ। ਇਹਨਾਂ ਸਾਰੇ ਜੀਵਾਂ ਦੇ ਵਿੱਚ ਮਹਾਰਾਜ ਕਹਿੰਦੇ ਇੱਕ ਇੱਕ ਐਬ ਸੀ ਜਿਨ੍ਹਾਂ ਨੇ ਇਹਨਾਂ ਦਾ ਵਿਨਾਸ਼ ਕੀਤਾ। ਪਰ ਇਹ ਜੀਵ ਤੇਰੇ ਵਿੱਚ ਤੇ ਪੰਜੇ ਹੀ ਨੇ ਮਹਾਰਾਜ ਕਹਿੰਦੇ, ਤੇਰੇ ਬਚਾਅ ਦੀ ਆਸ ਕੀ ਹੈ, ਭਾਵ ਕਿ ਕੋਈ ਵੀ ਨਹੀਂ। ਕਹਿੰਦੇ ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਬਿਨਾਸ। ਪੰਚ ਦੋਖ ਅਸਾਧ ਜਾ ਮਹਿ ਤਾ ਕੀ ਕੇਤਕ ਆਸ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਮਾਧੋ ਅਬਿਦਿਆ ਹਿਤ ਕੀਨਾ ਬਿਬੇਕ ਦੀਪ ਮਲੀਨਾ ਰਹਾਉ। ਮਾਧੋ ਅਬਿਦਿਆ ਹਿਤ ਕੀਨ, ਮਾਧੋ ਕਹਿੰਦੇ ਨੇ ਮਾਇਆ ਦੇ ਪਤੀ ਪਰਮੇਸ਼ਰ ਨੂੰ। ਮਾਂ ਔਰ ਧੌ ਤੋਂ ਰਲ ਕੇ ਬਣਿਆ ਮਾਧੋ ਸ਼ਬਦ। ਮਾਂ ਕਹਿੰਦੇ ਨੇ ਮਾਇਆ ਨੂੰ, ਲక్ష్ਮੀ ਨੂੰ, ਧੌ ਧਾਰਨ ਕਰਨੇ ਵਾਲਾ, ਮਾਇਆ ਦਾ ਪਤੀ ਪਰਮੇਸ਼ਰ। ਸੋ ਮਾਧੋ ਅਬਿਦਿਆ ਹਿਤ ਕੀਨ, ਹੇ ਮਾਇਆ ਦੇ ਪਤੀ ਪਰਮੇਸ਼ਰ ਜੀ, ਅਸੀਂ ਅਗਿਆਨੀ ਜੀਵਾਂ ਨੇ ਤੇ ਅਗਿਆਨਤਾ ਅਥਵਾ ਬੇਸਮਝੀ ਦੇ ਨਾਲ ਹਿੱਤ ਪਿਆਰ ਕਰਨਾ ਕੀਤਾ, ਅਵਿਦਿਆ ਦੇ ਨਾਲ ਮੋਹ ਪਿਆਰ ਕਰਨਾ ਕੀਤਾ, ਜਿਸ ਦੇ ਫਲਸਰੂਪ ਮਹਾਰਾਜ ਕਹਿੰਦੇ ਬਿਬੇਕ ਦੀਪ ਮਲੀਨਾ ਰਹਾਉ। ਵਿਵੇਕ ਕਹਿੰਦੇ ਨੇ ਗਿਆਨ ਨੂੰ, ਵਿਵੇਕ ਦੀਪ ਮਲੀਨਾ ਅਰਥਾਤ ਕਿ ਸਾਡਾ ਗਿਆਨ ਰੂਪੀ ਦੀਵਾ ਮਲੀਨ ਅਥਵਾ ਧੁੰਦਲਾ ਹੋ ਗਿਆ ਮਹਾਰਾਜ ਜੀ। ਭਾਵ ਕਿ ਅਗਿਆਨਤਾ ਦੇ ਮੋਹ ਕਰਕੇ ਸਾਡੇ ਅੰਦਰ ਦੀ ਚੰਗੇ ਮਾੜੇ ਦੀ ਪਰਖ ਵਾਲੀ ਤੱਤ ਬੁੱਧੀ ਭ੍ਰਿਸ਼ਟ ਹੋ ਚੁੱਕੀ ਹੈ। ਸੋ ਵਿਸ਼ਰਾਮ ਦੇ ਕੇ ਅੱਗੋਂ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਤ੍ਰਿਗਦ ਜੋਨ ਅਚੇਤ ਸੰਭਵ ਪੁੰਨ ਪਾਪ ਅਸੋਚ। ਮਾਨੁਖਾ ਅਵਤਾਰ ਦੁਰਲਭ ਤੇਹੀ ਸੰਗਤ ਪਹੁੰਚ। ਤ੍ਰਿਗਦ ਜੋਨ ਅਚੇਤ ਸੰਭਵ ਅਰਥਾਤ ਕਿ ਜੋ ਧਰਤੀ ਦੇ ਉੱਪਰ ਢਿੱਡ ਭਰ ਰੀਂਗਣ ਵਾਲੀਆਂ ਤ੍ਰਿਗਦ ਜੋਨ ਅਰਥਾਤ ਟੇਢੀਆਂ ਮੇਢੀਆਂ ਜੂਨਾਂ ਨਾ ਸੱਪਾਂ ਠੂਹਿਆਂ ਦੀਆਂ, ਇਹ ਤਾਂ ਇਸ ਧਰਤੀ ਦੇ ਉੱਪਰ ਮਹਾਰਾਜ ਕਹਿੰਦੇ ਮਾਨਵੀ ਚੇਤਨਾ ਤੋਂ ਰਹਿਤ ਭਾਵ ਅਚੇਤ ਹੀ ਉਤਪੰਨ ਹੋਈਆਂ। ਸੋ ਇਸ ਕਰਕੇ ਮਹਾਰਾਜ ਕਹਿੰਦੇ ਪੁੰਨ ਪਾਪ ਅਸੋਚ, ਅਰਥਾਤ ਕਿ ਇਹਨਾਂ ਨੂੰ ਪਾਪ ਔਰ ਪੁੰਨ ਕਰਮਾਂ ਦੇ ਭੇਦ ਦੀ ਕੋਈ ਸੋਚ ਸਮਝ ਨਹੀਂ। ਪਰੰਤੂ ਮਹਾਰਾਜ ਕਹਿੰਦੇ ਮਾਨੁਖਾ ਅਵਤਾਰ ਦੁਰਲਭ ਤੇਹੀ ਸੰਗਤ ਪੋਚ। ਮਾਨੁਖਾ ਅਵਤਾਰ ਦੁਰਲਭ ਅਰਥਾਤ ਕਿ ਭੁੱਲੜ ਜੀਵ, ਤੇਰੇ ਦੁਆਰਾ ਧਾਰਨ ਕੀਤਾ ਹੋਇਆ ਮਨੁੱਖਾ ਅਵਤਾਰ ਭਾਵ ਕਿ ਮਨੁੱਖਾ ਜਨਮ ਤਾਂ ਬੇਸ਼ੱਕ ਬਹੁਤ ਦੁਰਲੱਭ ਹੈ, ਬੜਾ ਕੀਮਤੀ ਹੈ, ਪਰੰਤੂ ਫੇਰ ਵੀ ਮਹਾਰਾਜ ਕਹਿੰਦੇ ਤੇਹੀ ਸੰਗਤ ਪੋਚ, ਅਰਥਾਤ ਕਿ ਤਾਂ ਵੀ ਤੇਰੀ ਸੰਗਤ ਤਾਂ ਇਹਨਾਂ ਨੀਚ ਵਿਕਾਰਾਂ ਦੇ ਨਾਲ ਹੀ ਹੈ। ਮਹਾਰਾਜ ਕਹਿੰਦੇ ਭਾਵ ਕਿ ਬੇਸ਼ਕੀਮਤੀ ਮਨੁੱਖਾ ਦੇਹੀ ਧਾਰਨ ਤੋਂ ਉਪਰੰਤ ਵੀ ਤੇਰੀ ਹਾਲਤ ਤਾਂ ਇਹਨਾਂ ਕੀੜਿਆਂ ਮਕੌੜਿਆਂ ਵਾਲੀ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਜੀਅ ਜੰਤ ਜਹਾ ਜਹਾ ਲਗ ਕਰਮ ਕੇ ਬਸ ਜਾਏ, ਕਾਲ ਫਾਸ ਅਬੱਧ ਲਾਗੇ ਕਛ ਨਾ ਚੱਲੈ ਉਪਾਏ। ਜੀਅ ਜੰਤ ਜਹਾ ਜਹਾ ਲਗ ਕਰਮ ਕੇ ਬਸ ਜਾਏ, ਅਰਥਾਤ ਕਿ ਆਪਣੇ ਕੀਤੇ ਹੋਏ ਕਰਮਾਂ ਦੇ ਵਸ ਜਾਂ ਅਧੀਨ ਹੋ ਕੇ ਸਾਰੇ ਨਿੱਕੇ ਵੱਡੇ ਜੀਆ ਜੰਤ ਜਿੱਧਰ ਜਿੱਧਰ ਵੀ ਜਾਏ ਅਰਥਾਤ ਜੰਮਦੇ ਹਨ ਨਾ। ਮਹਾਰਾਜ ਕਹਿੰਦੇ ਕਾਲ ਫਾਸ ਅਬੱਧ ਲਾਗੇ, ਅਰਥਾਤ ਕਿ ਅਬੱਧ ਭਾਵ ਕਿ ਕਦੇ ਵੀ ਨਾ ਕੱਟੀ ਜਾਣ ਵਾਲੀ ਕਾਲ ਦੀ ਫਾਹੀ ਉਧਰ ਹੀ ਉਧਰ ਉਧਰ ਹੀ ਉਹਨਾਂ ਨੂੰ ਜਾ ਲੱਗਦੀ ਹੈ। ਮਹਾਰਾਜ ਕਹਿੰਦੇ ਜਿੱਧਰ ਜਿੱਧਰ ਵੀ ਉਹ ਜਨਮ ਲੈਂਦੇ ਨੇ। ਅਤੇ ਕਛ ਨਾ ਚੱਲੈ ਉਪਾਏ, ਅਰਥਾਤ ਕਿ ਫਿਰ ਉਹਨਾਂ ਵਿਚਾਰਿਆਂ ਦਾ ਕੋਈ ਵੀ ਉਪਾਅ ਚਾਰਾ ਨਹੀਂ ਚੱਲਦਾ। ਸੋ ਅੱਗੋਂ ਆਪਣੇ ਬਚਨ ਦੇ ਅੰਤਮ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਨ ਲੱਗੇ ਨੇ, ਕਹਿੰਦੇ ਰਵਿਦਾਸ ਦਾਸ ਉਦਾਸ ਤਜ ਭ੍ਰਮ ਤਪਨ ਤਪ ਗੁਰ ਗਿਆਨ, ਭਗਤ ਜਨ ਪੈ ਹਰਨ ਪਰਮਾਨੰਦ ਕਰੋ ਨਿਦਾਨ। ਰਵਿਦਾਸ ਦਾਸ ਉਦਾਸ ਤਜ ਭ੍ਰਮ। ਸੋ ਆਪਣੇ ਬਚਨ ਦੇ ਅਖੀਰ 'ਚ ਭਗਤ ਰਵਿਦਾਸ ਜੀ ਕਿਰਪਾ ਕਰਦੇ ਹਨ ਕਿ ਹੇ ਪ੍ਰਭੂ, ਮੈਂ ਰਵਿਦਾਸ ਤੁਹਾਡਾ ਦਾਸ, ਉਦਾਸ ਤਜ ਭ੍ਰਮ, ਅਰਥਾਤ ਕਿ ਸਾਰੇ ਭਰਮ ਭੁਲੇਖਿਆਂ ਨੂੰ ਤਜ ਕੇ ਛੱਡ ਕੇ ਉਦਾਸ ਹੋ ਗਿਆ, ਸੰਸਾਰ ਤੋਂ ਉਪਰਾਮ ਹੋ ਗਿਆ, ਉਚਾਟ ਹੋ ਗਿਆ। ਪਰ ਮੈਨੂੰ ਪਤਾ ਲੱਗ ਗਿਆ ਕਿ ਤਪਨ ਤਪ ਗੁਰ ਗਿਆਨ, ਅਰਥਾਤ ਕਿ ਗੁਰੂ ਮਹਾਰਾਜ ਜੀਆਂ ਦਾ ਗਿਆਨ ਹੀ ਦੁਨੀਆ ਦੇ ਕੁੱਲ ਤਪਾਂ ਦੇ ਵਿੱਚੋਂ ਸ਼੍ਰੋਮਣੀ ਤਪ ਹੈ, ਦੁਨੀਆ ਦੇ ਕੁੱਲ ਤਪਾਂ ਦੇ ਵਿੱਚੋਂ ਮਹਾਨ ਤਪ ਹੈ ਗੁਰੂ ਮਹਾਰਾਜ ਜੀਆਂ ਦੇ ਗਿਆਨ ਨੂੰ ਪ੍ਰਾਪਤ ਕਰਨਾ, ਗਿਆਨ ਦੀ ਧਾਰਨਾ ਕਰਨੀ। ਸੋ ਮਹਾਰਾਜ ਕਹਿੰਦੇ ਭਗਤ ਜਨ ਪੈ ਹਰਨ ਪਰਮਾਨੰਦ ਕਰੋ ਨਿਦਾਨ।
ਭਗਤ ਜਨ ਭੈ ਹਰਨ ਪਰਮਾਨੰਦ ਕਰੋ ਨਿਦਾਨ। ਅਰਥਾਤ ਕਿ ਪਰਮ ਆਨੰਦ ਸਰੂਪ ਪਰਮੇਸ਼ਰ ਜੀ, ਤੁਸੀਂ ਨਿਦਾਨ ਅਰਥਾਤ ਓੜਕ ਜਾਂ ਅਖੀਰ ਨੂੰ ਆਪਣੇ ਭਗਤ ਜਨਾਂ ਦੇ ਭੈ ਦਾ ਨਾਸ਼ ਕਰ ਦੇਵੋ ਜੀ। ਭਾਵ ਕਿ ਮਰਨ ਕਾਲ ਕਾ ਤਰਾਸ ਨਿਵਰੀਐ ਦੇ ਵਾਂਗ ਸਾਨੂੰ ਸਾਡੇ ਅੰਤ ਸਮੇਂ ਦੇ ਮਰਨ ਕਾਲ ਦੇ ਤਰਾਸ ਤੋਂ ਨਿਵਰਤ ਕਰ ਦੇਵੋ ਜੀ। ਰਵਿਦਾਸ ਦਾਸ ਉਦਾਸ ਤਜ ਭ੍ਰਮ ਤਪਨ ਤਪ ਗੁਰ ਗਿਆਨ। ਭਗਤ ਜਨ ਭੈ ਹਰਨ ਪਰਮਾਨੰਦ ਕਰੋ ਨਿਦਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।